ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੀਆਂ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਰਹਿੰਦੇ ਵੀ ਸਾਨੂੰ ਸਟ੍ਰੇਟ ਸਲਵਾਰ ਆ ਜਿਹੜੀ ਉਹ ਬਣਾਉਣੀ ਸਿਖਾਓ ਨਾ। ਆਪਣਾ ਜਿਹੜਾ ਵਰਕ ਆ ਤੁਸੀਂ ਵੇਖ ਸਕਦੇ ਹੋ, ਫਰੰਟ ਦੇ ਵਿੱਚ ਆਪਣੇ ਦੋਨੇ ਪੌਂਚਿਆਂ ਤੇ ਵਰਕ ਕੀਤਾ ਤੇ ਇਹਨੂੰ ਦੇਖੋ ਸੈਂਟਰ ਦੇ ਵਿੱਚ ਲੈ ਕੇ ਦਿਖਾਉਂਦੇ ਨੇ ਤੁਹਾਨੂੰ। ਇਸ ਤਰੀਕੇ ਨਾਲ ਫੋਲਡ ਕਰ ਲਓ, ਫਿਰ ਤੁਸੀਂ ਪ੍ਰੈਸ ਦੇ ਨਾਲ ਇਹਦਾ ਭਾਨਾ ਜਿਹੜਾ ਉਹ ਲਗਾਓ। ਹਾਂਜੀ, ਆਹ ਵੇਖੋ, ਤੁਸੀਂ ਪ੍ਰੈਸ ਦੇ ਨਾਲ ਇਹਨੂੰ ਬਿਲਕੁਲ ਸਟ੍ਰੇਟ ਬਣਾ ਲਓ। ਜਿਹੜੇ ਦੋਨੋਂ ਪੀਸ ਨੇ ਨਾ, ਇਹਨਾਂ ਨੂੰ ਬਰਾਬਰ ਤੁਸੀਂ ਇੱਕੋ ਜਿਹੇ ਹੀ ਰੱਖਣੇ ਨੇ ਦੋਨੇ ਪੀਸ। ਆਹ ਲਓ ਜੀ, ਦੋਨੇ ਪੀਸਾਂ ਨੂੰ ਬਰਾਬਰ ਰੱਖਣ ਤੋਂ ਬਾਅਦ ਜਿਹੜੀ ਆਪਣੀ ਸਲਵਾਰ ਦਾ ਪੌਂਚਾ ਹੈ, ਪੌਂਚੇ ਦਾ ਨਿਸ਼ਾਨ ਲਗਾਓ ਨੀਚੇ ਤੋਂ। ਹਾਂਜੀ, ਇਸ ਤਰੀਕੇ ਨਾਲ ਸੈੱਟ ਕਰ ਲਓ ਸਲਵਾਰ ਨੂੰ ਚੰਗੀ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਇੱਥੇ ਲਾਵਾਂਗੇ ਝੋਲੀ ਦਾ ਨਿਸ਼ਾਨ 10.5 ਇੰਚ। ਇੱਥੇ ਲਾਵਾਂਗੇ ਆਪਾਂ ਮੂਹਰੀ ਹੈਗੀ 6.5 ਇੰਚ, 7 ਇੰਚ ਮੰਨੋ ਜੀ ਆਪਾਂ ਮੂਹਰੀ ਰੱਖੀਏ ਤਾਂ 1 ਇੰਚ ਵੱਧ ਲੈਣਾ, 8 ਇੰਚ। ਇਸ ਤਰੀਕੇ ਨਾਲ ਇਹਨੂੰ ਮਿਲਾ ਲਓ, ਉਧਰੋਂ ਝੋਲੀ ਦੇ ਨਿਸ਼ਾਨ ਨੂੰ, ਇਧਰੋਂ ਮੂਹਰੀ ਵਾਲੇ ਨੂੰ। ਆ ਲਓ ਜੀ, ਸਾਰੇ ਨਿਸ਼ਾਨ ਚੰਗੀ ਤਰ੍ਹਾਂ ਕਵਰ ਕਰ ਲਓ। ਇਹ ਹੋ ਗਈ ਆਪਣੀ ਸਟ੍ਰੇਟ ਸਲਵਾਰ ਦੀ cutting, ਜਿਹਨੂੰ ਆਪਾਂ ਪਾਕਿਸਤਾਨੀ ਸਲਵਾਰ ਬੋਲਦੇ ਹਾਂ। ਇੱਥੋਂ ਆਪਾਂ ਜਿਹੜੀ ਕਿ ਮਾਰਜਨ ਹੈ ਹਨਾ, ਇੱਥੇ ਨਾਲ ਲਿੱਤਾ ਗਾ, ਇਹਦੇ ਨਾਲ ਤੁਸੀਂ ਘੱਟੋ ਘੱਟ 1 ਇੰਚ ਜ਼ਰੂਰ ਰੱਖਿਆ ਕਰੋ ਤਾਂ ਕਿ ਜਿਹੜੀ ਤੁਹਾਡੀ ਮੂਹਰੀ ਆ ਉਹ ਵਧੀਆ ਬਣ ਸਕੇ। ਹੁਣ ਦੇਖੋ, ਜਿਹੜੀ ਸਲਵਾਰ ਉਹਦੀ cutting ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਬਹੁਤ ਹੀ ਸੌਖੀ ਹੈ, ਇਹਨੂੰ ਤੁਸੀਂ ਆਰਾਮ ਨਾਲ ਘਰੇ ਬੈਠ ਕੇ ਇਕੱਲੇ ਵੀ ਕੱਟ ਕਰ ਸਕਦੇ ਹੋਗੇ ਸਲਵਾਰ ਨੂੰ। ਸਟ੍ਰੇਟ ਸਲਵਾਰ ਬਣਾਉਣੀ ਕੋਈ ਔਖੀ ਨਹੀਂ, ਬਹੁਤ ਜ਼ਿਆਦਾ ਸੌਖੀ ਹੈ ਜੀ। ਤੇ ਇਹਦੀ ਜਿਹੜੀ ਫਰੰਟ ਤੇ ਕਾਟ ਪੈਂਦੀ ਹੈ, ਇਸ ਸਾਈਡ ਤੋਂ ਤੁਸੀਂ ਇਹਦੀ ਕਾਟ ਵੀ ਪਾ ਸਕਦੇ ਹੋ ਸੈਂਟਰ ਦੇ ਵਿੱਚ। ਜਿੱਦਾਂ ਕਿ ਆਹ ਤੁਸੀਂ ਨਿਸ਼ਾਨ ਦੇਖੋ, ਨਿਸ਼ਾਨ ਲਾਓ ਤੁਸੀਂ ਘੱਟੋ ਘੱਟ 1 ਇੰਚ ਤੇ, ਠੀਕ ਹੈ ਜੀ। ਫਿਰ ਤੁਸੀਂ ਇਸ ਤਰੀਕੇ ਨਾਲ ਇਹਨੂੰ ਲੈ ਜਾਓ ਰੇਵ ਦੇ ਵਿੱਚ। ਤੇ ਇਹ ਰੇਵ ਦੇ ਵਿੱਚ ਹੁਣ ਤੁਹਾਨੂੰ ਕੈਂਚੀ ਨਾਲ ਹੀ ਦਿਖਾਵਾਂਗੇ ਵੀ ਕਿਵੇਂ ਅਸੀਂ ਕਹਿੰਦੇ ਆ। ਆਹ ਲਓ ਜੀ, ਹਲਕੀ ਹਲਕੀ ਇਹਦੀ ਜਿਹੜੀ cutting ਹੈ ਉਹ ਤੁਸੀਂ ਕਰ ਦਿਓ। ਆਹ ਲਓ, ਸੈਂਟਰ ਦੇ ਵਿੱਚੋਂ ਆਪਾਂ ਨੇ ਜਿਹੜੀ cutting ਹੈ ਉਹ ਕਰ ਦਿੱਤੀ ਹੈ। ਇਹਦਾ ਇੱਥੇ ਕੱਟ ਵੀ ਲਗਾ ਸਕਦੇ ਹਾਂ ਕਿਉਂਕਿ ਬਾਲਾ ਜਿਹੜਾ ਹੈ ਸੈਂਟਰ ਦੇ ਵਿੱਚ ਹੀ ਪਊਗਾ। ਆਹ ਹੋ ਗਈ ਆਪਣੀ ਸਟ੍ਰੇਟ ਸਲਵਾਰ ਦੀ cutting. ਜੇ ਤੁਸੀਂ ਵੀ ਐਵੇਂ ਦੀਆਂ ਸੌਖੇ ਸੌਖੇ ਤਰੀਕੇ ਨਾਲ cutting ਸਿੱਖਣੀ ਹੈ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। Thank you ਜੀ ਵੀਡੀਓ ਨੂੰ ਵੇਖਣ ਲਈ ਤੇ ਸ਼ੇਅਰ ਕਰਨ ਲਈ। Thank you so much.